ਭਦੌੜ ਦੇ ਸੈਣੀ ਪਿੰਡ ਦੇ ਸੁਖਵਿੰਦਰ ਸਿੰਘ ਕਲਕੱਤਾ ਕਤਲकांड ਤੋਂ ਬਾਅਦ ਹੁਣ ਸਿਆਸਤਦਾਨਾਂ ਦੀ ਇਸ ਮਾਮਲੇ ਦੇ ਵਿੱਚ ਐਂਟਰੀ ਹੋ ਰਹੀ ਹੈ। ਖਾਸ ਤੌਰ ਦੇ ਉੱਤੇ ਜਦੋਂ ਤੋਂ ਲਾਭ ਸਿੰਘ ਉਗੋਕੇ ਦਾ ਨਾਮ ਇਸ ਦੇ ਵਿੱਚ ਉੱਭਰਦਾ ਨਜ਼ਰ ਆ ਰਿਹਾ ਹੈ, ਲੋਕਾਂ ਦੇ ਵੱਲੋਂ ਇਲਜ਼ਾਮ ਤਰਾਸ਼ੀ ਕੀਤੀ ਜਾ ਰਹੀ ਹੈ, ਚਰਚਾਵਾਂ ਦਾ ਕੇਂਦਰ ਬਣਦਾ ਨਜ਼ਰ ਆ ਰਿਹਾ ਵਿਧਾਇਕ। ਉਸ ਤੋਂ ਬਾਅਦ ਵਿਰੋਧੀ ਪਾਰਟੀਆਂ ਦੇ ਲੀਡਰ ਵੱਧ ਚੜ੍ਹ ਕੇ ਇਸ ਮਸਲੇ ਦੇ ਵਿੱਚ ਉੱਭਰਦੇ ਨਜ਼ਰ ਆ ਰਹੇ ਹੈ। ਕਾਂਗਰਸ ਪਾਰਟੀ ਇਸ ਵਿੱਚ ਸਭ ਤੋਂ ਅੱਗੇ ਨਜ਼ਰ ਆ ਰਹੀ ਹੈ, ਜਿੱਥੇ ਚਰਨਜੀਤ ਸਿੰਘ ਚੰਨੀ ਨੇ ਵੱਡੇ ਬਿਆਨ ਦਿੱਤੇ ਨੇ, ਉੱਥੇ ਹੀ ਵਿਜੇ ਇੰਦਰ ਸਿੰਗਲਾ ਜਿਹੜੇ ਲੰਘੇ ਦਿਨ ਤੋਂ ਤੀਵਰਤਾ ਦੇ ਨਾਲ ਉੱਭਰਦੇ ਨਜ਼ਰ ਆ ਰਹੇ ਹੈ, ਸਿਆਸੀ ਸਫਾਂ ਦੇ ਵਿੱਚ ਵਿਚਰਦੇ ਨਜ਼ਰ ਆ ਰਹੇ ਹੈ, ਉਹਨਾਂ ਨੇ ਵੀ ਇਸ ਮੈਟਰ ਨੂੰ ਆਪਣੀ ਨਜ਼ਰਸਾਨੀ ਹੇਠ ਰੱਖਦਿਆਂ ਹੋਇਆਂ ਵੱਡਾ ਬਿਆਨ ਜਾਰੀ ਕਰ ਦਿੱਤਾ ਹੈ। ਉਹਨਾਂ ਨੇ ਇਸ ਪੱਧਰ ਦੇ ਉੱਤੇ ਗੱਲ ਕਹੀ ਹੈ ਕਿ ਜਿਹਦੇ ਉੱਤੇ ਵੀ ਸ਼ੱਕ ਹੈ ਉਸ ਨੂੰ ਇਸ ਦੇ ਵਿੱਚ ਨਾਮਜ਼ਦ ਕਰਨਾ ਚਾਹੀਦਾ। ਬਹੁਤ ਵੱਡੀ ਗੱਲ ਕਰ ਦਿੱਤੀ ਹੈ, ਪਰ ਜੇ ਇਸ ਨੂੰ ਲੱਗਦੇ ਇਲਜ਼ਾਮਾਂ ਦੇ ਨਾਲ ਦੇਖੀਏ, ਸ਼ਾਇਦ ਉਹਨਾਂ ਨੇ ਕਿਹਾ ਵੀ ਉਸੇ ਅੰਦਾਜ਼ ਦੇ ਵਿੱਚ ਹੈ, ਉਹਨਾਂ ਇਲਜ਼ਾਮਾਂ ਦੀ ਲੋ ਦੇ ਵਿੱਚ ਹੀ ਕਿਹਾ, ਔਰ ਜੇ ਉਸੇ ਅੰਦਾਜ਼ ਦੇ ਵਿੱਚ ਆਖਿਆ ਤੇ ਆਪਣੇ ਆਪ 'ਚ ਬਹੁਤ ਵੱਡੀ ਗੱਲ ਹੈ। ਔਰ ਜੇ ਆਮ ਆਦਮੀ ਪਾਰਟੀ ਦਾ ਇੱਕ ਹੋਰ ਵਿਧਾਇਕ ਇਹੋ ਜਿਹੇ ਮਸਲੇ ਦੇ ਵਿੱਚ ਉਲਝਦਾ ਤਾਂ ਫਿਰ ਇਹ ਤਾਣੀ ਕਿੱਥੇ ਜਾ ਕੇ ਉਲਝੇਗੀ, ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਹੈ। ਖੈਰ, ਵਿਜੇ ਇੰਦਰ ਸਿੰਗਲਾ ਕੀ ਕੁਝ ਕਹਿੰਦੇ ਨੇ ਇਸ ਬਾਰੇ, ਆਓ ਸੁਣਦੇ ਹਾਂ।
ਬਹੁਤ ਮਾੜੀ ਗੱਲ ਹੈ ਜਿਸ ਤਰੀਕੇ ਨਾਲ ਕੱਲ ਸਾਡੇ ਯੂਥ ਕਾਂਗਰਸ ਦੇ ਪੁਰਾਣੇ ਸਾਥੀ ਸੁਖਵਿੰਦਰ ਸਿੰਘ ਕਲਕੱਤਾ ਜੀ, ਜੋ ਕਿ ਇਸ ਇਲਾਕੇ ਦੇ ਯੋਧੇ ਸੀ, ਲੋਕਾਂ ਦੀ ਆਵਾਜ਼ ਨੂੰ ਤਕੜੇ ਤਰੀਕੇ ਨਾਲ ਚੱਕਦੇ ਸੀ, ਹਮੇਸ਼ਾ ਆਪਣੇ ਲੋਕਾਂ ਨੂੰ ਮਜ਼ਬੂਤ ਕਰਨ ਵਾਸਤੇ ਸਰਕਾਰਾਂ ਦੀ ਕਚਹਿਰੀ ਵਿੱਚ ਗੱਲ ਰੱਖਦੇ ਸੀ। ਸਰਪੰਚੀ ਵੇਲੇ ਵੀ ਉਹਨਾਂ ਦੇ ਕਾਗਜ਼ ਰੱਦ ਕਰਾਉਣ ਦੀ ਗੱਲ ਆਈ ਔਰ ਉਹਨਾਂ ਨੇ ਬੜੇ ਤਕੜੇ ਤਰੀਕੇ ਨਾਲ ਆਪਣੇ ਲੋਕਾਂ ਦੀ ਸੇਵਾ ਕਰਨ ਵਾਸਤੇ ਬੀੜਾ ਬੰਨਿਆ ਔਰ ਜੋ ਕੱਲ ਦਿਨ ਦਿਹਾੜੇ ਉਹਨਾਂ ਦਾ ਕਤਲ ਕੀਤਾ ਗਿਆ ਹੈ, ਉਹ ਆਪਣੇ ਆਪ ਵਿੱਚ ਇੱਕ ਬਹੁਤ ਮਾੜੀ ਗੱਲ ਹੈ। ਔਰ ਸਰਕਾਰ ਵੱਲੋਂ ਜੋ ਵੀ ਕਾਰਗੁਜ਼ਾਰੀ ਉਹ ਕਾਤਲਾਂ ਨੂੰ ਫੜਨ ਵਾਸਤੇ ਹੋਣੀ ਚਾਹੀਦੀ ਹੈ, ਉਹਨਾਂ ਨੂੰ ਜਲਦੀ ਤੋਂ ਜਲਦੀ ਉਹ ਕਾਰਵਾਈ ਕਰਨੀ ਚਾਹੀਦੀ ਹੈ ਤਾਂ ਕਿ ਲੋਕਾਂ ਦਾ ਹੌਸਲਾ ਨਾ ਵਧੇ। ਨਹੀਂ ਤਾਂ ਐਸੇ ਅਨਸਰ ਜਿਹੜੇ ਇਹੋ ਜਿਹੇ ਕੰਮ ਕਰਦੇ ਆ, ਉਹਨਾਂ ਦੇ ਹੌਸਲੇ ਹੋਰ ਵੱਧ ਜਾਂਦੇ ਆ। ਮੇਰਾ ਤਾਂ ਇਹ ਆਪਣਾ ਪਰਿਵਾਰ ਹੈ ਤੇ ਮੈਂ ਪਰਿਵਾਰਿਕ ਤੌਰ ਦੇ ਉੱਪਰ ਜੋ ਪਰਿਵਾਰ ਦੇ ਨਾਲ ਇਸ ਦੁੱਖ ਦੀ ਘੜੀ ਵਿੱਚ ਅਸੀਂ ਖੜੇ ਹਾਂ ਔਰ ਜੋ ਕਾਰਵਾਈ ਪਰਿਵਾਰ ਚਾਹੁੰਦਾ ਅਸੀਂ ਉਹਦੇ ਨਾਲ ਤਕੜੇ ਤਰੀਕੇ ਨਾਲ ਸਹਿਮਤ ਹਾਂ।
ਸਰ, ਜਿਵੇਂ ਤੁਹਾਡੀ ਆਸ਼ਨ ਪ੍ਰਸ਼ਾਸਨ ਨਾਲ ਗੱਲ ਹੋਈ ਹੋਣੀ ਹੈ, ਕੀ ਨਿਕਲ ਕੇ ਸਾਹਮਣੇ ਆ ਰਿਹਾ ਜੀ? ਤੇ ਪੁਲਿਸ ਵੱਲੋਂ ਕਿਸੇ ਦੀ ਕੋਈ ਅਰੈਸਟ ਦੀ ਗੱਲ ਆ ਰਹੀ ਹੈ ਸਾਹਮਣੇ ਜੀ?
ਪੁਲਿਸ ਪ੍ਰਸ਼ਾਸਨ ਨਾਲ ਮੇਰੀ ਗੱਲਬਾਤ ਤੋਂ ਨਿਕਲ ਕੇ ਇਹ ਆਇਆ ਕਿ ਕੱਲ ਰਾਤ ਪਰਿਵਾਰ ਵੱਲੋਂ ਦੋ ਲੋਕਾਂ ਦੇ ਨਾਮ ਦਿੱਤੇ ਗਏ ਸੀ ਤੇ ਦੋ ਅਣਪਛਾਤਿਆਂ ਦੇ ਨਾਮ ਦਿੱਤੇ ਗਏ ਹੈ ਔਰ ਪ੍ਰਸ਼ਾਸਨ ਨੇ ਇੱਕ ਬੰਦੇ ਨੂੰ ਰਾਤ ਹੀ ਗ੍ਰਿਫਤਾਰ ਕੀਤਾ ਸੀ ਔਰ ਦੂਜੇ ਬੰਦੇ ਨੂੰ ਪ੍ਰਸ਼ਾਸਨ ਨੇ, ਐਸਐਸਪੀ ਸਾਹਿਬ ਨੇ ਵਾਅਦਾ ਕੀਤਾ ਕਿ ਅਸੀਂ ਅੱਜ ਉਹਨੂੰ ਗ੍ਰਿਫਤਾਰ ਕਰ ਲਾਂਗੇ। ਮੇਰਾ ਕਹਿਣ ਦਾ ਮਕਸਦ ਹੈ ਕਿ ਉਹਦੀ ਜੋ ਤਹਿਕੀਕਾਤ ਹੈ, ਉਹਦੇ 'ਚ ਜਿਹੜੇ ਜਿਹੜੇ ਲੋਕਾਂ ਦਾ ਨਾਮ ਆਉਂਦਾ, ਉਹਨਾਂ ਨੂੰ ਨਾਮਜ਼ਦ ਕੀਤਾ ਜਾਵੇ ਪਰਚੇ ਦੇ ਵਿੱਚ, ਤਾਂ ਕਿ ਜਿਹੜੇ ਲੋਕਾਂ ਨੇ ਕੰਮ ਕਰਾਇਆ ਹੈ, ਜਿਸ ਗੱਲ ਕਰਕੇ ਇਹ ਕੰਮ ਹੋਇਆ ਹੈ, ਉਸ ਦੇ ਲੋਕਾਂ ਦੇ ਹੌਸਲਿਆਂ ਨੂੰ ਤੋੜੀਏ ਔਰ ਐਸਾ ਪੰਜਾਬ, ਕਿਉਂਕਿ ਪੰਜਾਬ ਦੁਬਾਰਾ ਕਾਲੇ ਦਿਨ ਨਹੀਂ ਦੇਖ ਸਕਦਾ, ਕਿਉਂਕਿ ਕੱਲ ਤੋਂ ਹੀ ਜਦ ਤੋਂ ਇਹ ਕੰਮ ਹੋਇਆ, ਸਾਡੇ ਸਾਰੇ ਇਸ ਇਲਾਕੇ ਦੀਆਂ ਮੰਡੀਆਂ ਦੇ ਵਿੱਚ, ਸ਼ਹਿਰ ਦੇ ਵਿੱਚ, ਪਿੰਡਾਂ ਵਿੱਚ ਇੱਕ ਲੋਕਾਂ ਦੇ ਵਿੱਚ ਬਹੁਤ ਸਾਰੀ ਨਿਰਾਸ਼ਾ ਵੀ ਹੈ ਤੇ ਲੋਕ ਲੋਕ ਸਹਿਮੇ ਪਏ ਹੈ, ਲੋਕ ਡਰੇ ਪਏ ਹੈ, ਲੋਕਾਂ ਦੇ ਮਨ 'ਚ ਇੱਕ ਡਰ ਤੇ ਭੈ ਦੀ ਭਾਵਨਾ ਪੈਦਾ ਹੋਈ ਹੈ। ਤੋਂ ਇਸ ਕਰਕੇ ਮੈਂ ਸਮਝਦਾ ਕਿ ਪ੍ਰਸ਼ਾਸਨ ਨੂੰ ਵੀ ਆਪਣੀ ਜ਼ਿੰਮੇਵਾਰੀ ਬਿਨਾਂ ਕਿਸੇ ਪੱਖਪਾਤ ਤੋਂ, ਬਿਨਾਂ ਕਿਸੇ ਦਬਾਅ ਤੋਂ ਚੰਗੇ ਤਰੀਕੇ ਨਾਲ ਕਰਨੀ ਚਾਹੀਦੀ ਹੈ, ਤਾਂ ਕਿ ਕਿਸੇ ਹੋਰ ਮਾਂ ਦਾ ਪੁੱਤ ਇਸ ਤਰੀਕੇ ਦੇ ਨਾਲ ਗੁਰੂ ਮਹਾਰਾਜ ਦੇ ਚਰਨਾਂ 'ਚ ਨਾ ਜਾਵੇ।
ਜਿਵੇਂ
ਨਾ ਲਾ ਆਰਡਰ
ਪੰਜਾਬ ਦੇ ਵਿੱਚ ਲਗਾਤਾਰ ਗੈਂਗਵਾਰ ਵੱਧ ਰਿਹਾ, ਕੀ
ਧਰਨਾ ਚੱਲ ਰਿਹਾ ਹੈਗਾ ਜੀ, ਤੇ ਅਗਲੀ ਰਣਨੀਤੀ ਕੀ ਹੋਊਗੀ ਜੀ ਆਪਣਾ?
ਲਾ ਆਰਡਰ ਦੀ ਗੱਲ ਕਰੀਏ ਜੀ, ਲਾ ਲਾ
ਜਿਵੇਂ ਧਰਨਾ ਚੱਲ ਰਿਹਾ, ਤੁਹਾਡੇ ਪਰਿਵਾਰ ਨਾਲ ਗੱਲ ਹੋਈ ਹੋਣੀ ਹੈ ਤੇ
ਨਹੀਂ ਨਹੀਂ ਮੈਂ ਤਾਂ ਦੱਸਿਆ ਕਿ ਅਸੀਂ ਤਾਂ ਪਰਿਵਾਰ ਦੇ ਨਾਲ ਖੜੇ ਹਾਂ, ਸਾਡੀ ਪਾਰਟੀ ਪੂਰੀ ਨਾਲ ਪਰਿਵਾਰ ਨਾਲ ਖੜੀ ਹੈ। ਤਾਂ ਮੈਂ ਕਹਿਣ ਦਾ ਮਕਸਦ ਇਹ ਹੈ ਕਿ ਰਣਨੀਤੀ ਤਾਂ ਇਹੀ ਗੱਲ ਹੈ ਕਿ ਜਿਸ ਤਰੀਕੇ ਦੇ ਨਾਲ ਜੋ ਕਾਰਵਾਈ ਕਾਤਲਾਂ ਦੇ ਉੱਪਰ ਹੋਣੀ ਚਾਹੀਦੀ ਹੈ ਉਹ ਹੋਣੀ ਚਾਹੀਦੀ ਹੈ, ਤੇ ਜੇ ਉਹਨਾਂ ਦੇ ਕਾਤਲਾਂ ਦੇ ਤਹਿਤ ਸਾਡੇ ਹੋਰ ਲੋਕਾਂ ਦੇ ਨਾਮ ਆਉਂਦੇ ਆ ਤਾਂ ਉਹਨਾਂ ਦੇ ਨਾਮ ਐਫ ਆਈ ਆਰ ਵਿੱਚ ਨਾਮਜ਼ਦ ਹੋਣੇ ਚਾਹੀਦੇ।
ਸਰ, ਲਾ ਐਂਡ ਆਰਡਰ ਦੀ ਗੱਲ ਕਰੀਏ ਇੱਕ
ਸਿੰਗਲਾ ਸਾਹਿਬ, ਜਿਵੇਂ ਬਰਨਾਲਾ ਵਿੱਚ ਦਿਨ ਦਿਹਾੜੇ ਨੌਜਵਾਨ ਨੂੰ ਕਿਰਚਾਂ ਨਾਲ ਕਤਲ ਕਰ ਦਿੱਤਾ ਜਾਂਦਾ, ਲੁਧਿਆਣਾ ਵਿਖੇ ਨੌਜਵਾਨ ਨੂੰ ਪ੍ਰਵਾਸੀਆਂ ਵੱਲੋਂ ਮਾਰ ਕੇ ਨਹਿਰ ਦੇ ਵਿੱਚ ਸੁੱਟਿਆ ਜਾਂਦਾ, ਫਰੀਦਕੋਟ ਵਿੱਚ ਇੱਕ ਨੌਜਵਾਨ ਨੂੰ ਮਾਰਿਆ ਜਾਂਦਾ, ਪੰਜਾਬ ਦਾ ਮਾਹੌਲ ਇੰਨਾ ਖਰਾਬ ਹੋ ਗਿਆ, ਇਹਦੇ ਬਾਰੇ ਕੀ ਕਹੋਗੇ?
ਦੇਖੋ, ਇਹ ਬੜੀ ਮਾੜੀ ਗੱਲ ਹੋ ਰਹੀ ਹੈ ਪੰਜਾਬ ਵਾਸਤੇ ਔਰ ਇਸ ਤੋਂ ਪਤਾ ਲੱਗਦਾ ਕਿ ਸਰਕਾਰ ਜਮਾਂ ਫੇਲ ਹੋ ਚੁੱਕੀ ਹੈ। ਬੇਰੋਜ਼ਗਾਰੀ ਦੇ ਮੁੱਦੇ ਨੂੰ ਲੈ ਲਓ, ਨਸ਼ੇ ਦੇ ਮੁੱਦੇ ਨੂੰ ਲੈ ਲਓ, ਅੱਜ ਸਾਡਾ ਨੌਜਵਾਨ ਵਰਗ ਦਾ ਹੌਸਲਾ ਇਸ ਕਰਕੇ ਖੁੱਲ ਰਿਹਾ ਕਿ ਉਹਨੂੰ ਵਿਚਾਰੇ ਕੋਲ ਨਾ ਕੋਈ ਕਾਰੋਬਾਰ ਹੈ ਤੇ ਨਸ਼ੇ ਦੇ ਉੱਪਰ ਪੈ ਜਾਂਦਾ ਹੈ। ਔਰ ਜੇ ਕੋਈ ਚੋਰੀਆਂ ਦੀ ਗੱਲ ਕਰੋ ਤਾਂ ਚੋਰੀਆਂ ਦੇ ਕਿੱਸੇ ਵਧੀ ਜਾ ਰਹੇ ਹੈ। ਉਹ ਕਿਉਂ ਵਧ ਰਹੇ ਹੈ? ਕਿਉਂਕਿ ਜਦੋਂ ਕੋਈ ਨਸ਼ੇ ਤੇ ਪੈ ਜਾਂਦਾ ਤੇ ਉਹਨੂੰ ਪੈਸਾ ਨਹੀਂ ਮਿਲਦਾ, ਫਿਰ ਉਹ ਚੋਰੀ ਕਰਦਾ ਤੇ ਪੈਸੇ ਮਿਲ ਜਾਂਦੇ ਫਿਰ ਉਹ ਨਸ਼ਾ ਲੈ ਲੈਂਦਾ। ਤੇ ਇਸ ਕਰਕੇ
ਸੀਐਮ ਸਾਹਿਬ ਦਾ ਕਹਿਣਾ ਜੀ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਹੈ ਜਿਹੜਾ ਬਿਲਕੁਲ ਠੀਕ ਕੰਮ ਕਰ ਰਿਹਾ।
ਤੇ ਤੁਸੀਂ ਆਪਣੇ ਆਪ ਹੀ ਕਿਹਾ ਕਿ ਕਿੰਨੇ ਜਗ੍ਹਾ ਦੇ ਉੱਪਰ ਦਿਨ ਦਿਹਾੜੇ ਕਤਲ ਹੋ ਗਿਆ, ਕੱਲ ਸਹਿਣੇ 'ਚ ਹੋ ਗਿਆ, ਪਰਸੋਂ ਲੁਧਿਆਣੇ ਹੋਇਆ, ਬਰਨਾਲੇ ਹੋਇਆ ਦੁਸ਼ਹਿਰੇ ਵਾਲੇ ਦਿਨ। ਤੇ ਇਸ ਤੋਂ ਕੀ ਪਤਾ ਲੱਗਦਾ ਕਿ ਇਸ ਦਾ ਇਹਦਾ ਲਾਅਲੈਸਨੈਸ ਹੈ, ਕੋਈ ਕੋਈ ਬੰਦਾ ਕੁਛ ਮਰਜ਼ੀ ਕਰੀ ਜਾਵੇ। ਇਸੇ ਕਰਕੇ ਤਾਂ ਮੈਂ ਐਸਐਸਪੀ ਸਾਹਿਬ ਨੂੰ ਕਿਹਾ ਕਿ ਜਦੋਂ ਤੁਸੀਂ ਜਿਹੜੇ ਪਰਿਵਾਰ ਨੇ ਦੋ ਨਾਮ ਦਿੱਤੇ ਹੈ ਉਹਨਾਂ ਦੀ ਜਦੋਂ ਤੁਸੀਂ ਪੈਰਵਾਈ ਕਰੋਗੇ ਤਾਂ ਉਹਨਾਂ 'ਚ ਜਿਹੜੇ ਸਹੀ ਅਸਲੀ ਲੋਕ ਹੈ, ਜਿਹੜੇ ਇਸ ਕਤਲ ਦੇ ਪਿੱਛੇ ਹੈ, ਉਹਨਾਂ ਦੀ ਪੈਰਵਾਈ ਤੋਂ ਬਾਅਦ ਉਹਨਾਂ ਦੇ ਨਾਮ ਨੂੰ ਨਾਮਾਂ ਨੂੰ ਨਾਮਜ਼ਦ ਕਰੋ ਐਫ ਆਈ ਆਰ ਦੇ ਵਿੱਚ, ਤਾਂ ਕਿ ਤਾਂ ਕਿ ਲੋਕਾਂ ਦੇ ਹੌਸਲੇ।
ਸੋਸ਼ਲ ਮੀਡੀਆ ਦੇ ਉੱਤੇ ਸੱਤਾਧਾਰੀ ਲੋਕਾਂ ਦੇ ਵਿੱਚ ਨਾਂ ਆ ਰਿਹਾ ਜੀ ਮੌਜੂਦਾ ਦਾ ਵੀ ਉਹਨਾਂ ਉਹਨਾਂ ਦਾ ਹੱਥ
ਸਿੰਗਲਾ ਸਾਹਿਬ, ਲਾਈਨ ਆਰਡਰ।
ਸਰ, ਮੈਂ ਤਾਂ ਕਿਹਾ, ਦੇਖੋ ਗੱਲ ਇਸ ਤਰ੍ਹਾਂ, ਮੈਂ ਤਾਂ ਪਹਿਲਾਂ ਕਿਹਾ ਕਿ ਜਿਹੜੇ ਲੋਕ ਪਰਿਵਾਰ ਨੇ ਨਾਮਜ਼ਦ ਕਰਵਾਏ, ਐਫ ਆਈ ਆਰ ਹੋਈ, ਉਹਨਾਂ ਦੀ ਤਹਿਕੀਕਾਤ 'ਚ ਜਿਨ੍ਹਾਂ ਦਾ ਨਾਮ ਆਉਂਦਾ ਉਹਨਾਂ ਦੇ ਨਾਮਾਂ ਨੂੰ ਨਾਮਜ਼ਦ ਕਰਨਾ ਚਾਹੀਦਾ ਐਫ ਆਈ ਆਰ ਦੇ।
ਸਿੱਧਾ ਜਾਂ ਸਿੱਧਾ ਜੀ।
ਕਾਂਗਰਸ ਪਾਰਟੀ ਕਿਸੇ ਗਵਰਨਰ ਨੂੰ ਜਾਂ ਰਾਜਪਾਲ ਨੂੰ ਮਿਲ ਸਕਦੀ ਹੈ ਜੀ ਕੋਈ ਆਉਣ ਵਾਲੇ ਸਮੇਂ ਤੁਹਾਡਾ?
ਜੋ ਵੀ ਜੋ ਵੀ ਗੱਲ ਕਾਂਗਰਸ ਪਾਰਟੀ ਨੂੰ ਕਰਨ ਦੀ ਲੋੜ ਹੋਊਗੀ, ਸਾਡੇ ਸੂਬੇ ਦੇ ਪ੍ਰਧਾਨ ਰਾਜਾ ਵੜਿੰਗ ਜੀ ਔਰ ਸਾਡੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਬਾਜਵਾ ਜੀ, ਉਹ ਦੋਨੋਂ ਜਣੇ ਰਾਤ ਦੇ ਮੇਰੇ ਨਾਲ ਤੇ ਸਾਡੇ ਐਮਐਲਏ ਕਾਲਾ ਢਿੱਲੋਂ ਜੀ ਦੇ ਨਾਲ ਸੰਪਰਕ 'ਚ ਹੈ ਔਰ ਸਾਡੀ ਪੂਰੀ ਪਾਰਟੀ ਇਸ ਮੁੱਦੇ ਦੇ ਵਿੱਚ ਪਰਿਵਾਰ ਦੇ ਨਾਲ ਹੈ ਔਰ ਇਸ ਸੰਘਰਸ਼ ਦੇ ਨਾਲ ਹੈ।
ਹੁਣ ਜਿਹੜਾ ਤੁਹਾਡਾ ਹੁਣ ਮੀਟਿੰਗ ਹੋਈ ਆ, ਕਮੇਟੀ ਬਣੀ, ਉਹਦੇ ਵਿੱਚ ਕੀ ਫੈਸਲਾ
ਸਿੰਗਲਾ ਜੀ, ਲਾਈਨ ਆਰਡਰ ਦੀ ਗੱਲ ਕਰਦੇ ਆ। ਸਿੰਗਲਾ ਜੀ, ਲਾਈਨ ਆਰਡਰ ਦੀ ਗੱਲ ਕਰਦੇ ਆ ਜੀ।
ਨਹੀਂ, ਉਹ ਤਾਂ ਚਲੋ ਕੀ ਪ੍ਰੋਸੈਸ ਹੋਣਾ ਚਾਹੀਦਾ ਉਹ ਤਾਂ ਅਸੀਂ ਆਪਸ
ਹੋਇਆ ਜੀ?
ਸਿੰਗਲਾ ਸਾਹਿਬ, ਲਾਈਨ ਆਰਡਰ ਦੀ ਗੱਲ ਕਰਦੇ ਆ ਜੀ, ਕੀ ਲੱਗਦਾ ਕਿ ਪੁਲਿਸ ਹਾਈਟੈਕ ਹੋਣਾ ਚਾਹੀਦਾ ਪੁਲਿਸ ਨੂੰ, ਕਿਉਂਕਿ ਇੱਕ ਆਮ ਅਪਰਾਧੀ ਨੂੰ ਫੜਨ ਲਈ ਇੰਨਾ ਜ਼ਿਆਦਾ ਸਮਾਂ?
ਵਿੱਚ।
ਨਹੀਂ ਨਹੀਂ, ਦੇਖੋ ਗੱਲ ਹੈ ਕਿ ਕਈ ਵਾਰੀ ਜਿਹੜਾ ਬੰਦਾ ਕਤਲ ਕਰਦਾ ਹੈ ਜਾਂ ਜਿਹੜਾ ਬੰਦਾ ਐਸੀ ਵਾਰਦਾਤ ਕਰਦਾ ਹੈ, ਉਹਨੇ ਆਪਣਾ ਪਹਿਲਾਂ ਅੱਗੇ ਰਾਹ ਬਣਾਇਆ ਹੁੰਦਾ ਹੈ। ਔਰ ਜੇ ਕੱਲ ਰਾਤ, ਕੱਲ ਸ਼ਾਮ ਨੂੰ ਇਹ ਕੰਮ ਹੋਇਆ ਤਾਂ ਇੱਕ ਬੰਦੇ ਨੂੰ ਜਿਹਦਾ ਨਾਮ ਲਿਖਾਇਆ ਉਹਨੂੰ ਫੜ ਲਿਆ ਤੇ ਦੂਜੇ ਵਾਸਤੇ ਐਸਐਸਪੀ ਸਾਹਿਬ ਨੇ ਕਿਹਾ ਸੀ ਕੱਲ ਅਸੀਂ ਇਸ ਗੱਲ ਦੇ ਉੱਪਰ ਪੈਰਵਾਈ ਕਰ ਲਾਂਗੇ, ਤੇ ਅੱਜ ਦੁਪਹਿਰ ਤੋਂ ਬਾਅਦ ਤੱਕ ਦੇਖਦੇ ਹਾਂ ਕਿ ਕੀ ਗੱਲ ਚੱਲਦੀ ਹੈ।
ਸਰ, ਜਿਵੇਂ ਉਹ ਇੱਕ ਨਸ਼ੇੜੀ ਕਿਸਮ ਦਾ ਬੰਦਾ ਲੱਗਦਾ ਜੀ, ਉਹਨੇ ਖੁਦ ਇਸ ਅ, ਅੰਜਾਮ ਆਪਦੇ ਤੌਰ ਤੇ ਦਿੱਤਾ।
ਮੈਂ ਤਾਂ ਹੀ ਤਾਂ ਕਿਹਾ ਕਿ ਜੇ ਉਹਨਾਂ ਦੀ ਚੰਗੇ ਤਰੀਕੇ ਨਾਲ ਇੰਟਰੋਗੇਸ਼ਨ ਹੋਊਗੀ ਤੇ ਜਿਹੜੇ ਲੋਕਾਂ ਦਾ ਉਹ ਨਾਮ ਦੇਣਗੇ ਉਹਨਾਂ ਨੂੰ ਐਫ ਆਈ ਆਰ 'ਚ ਸਰਕਾਰ ਤੇ ਪੁਲਿਸ ਨਾਮਜ਼ਦ ਕਰੇ ਤਾਂ ਕਿ ਐਸੇ ਲੋਕ ਹੋਰ ਵਾਰਦਾਤਾਂ ਨਾ ਕਰ ਸਕਣ, ਲੋਕਾਂ ਦੇ ਹੌਸਲੇ ਟੁੱਟਣ। ਤੇ ਤਾਂ ਜੋ ਆ ਸਾਡੇ ਇੱਕ ਪੱਤਰਕਾਰ ਭਰਾ ਨੇ ਕਿਹਾ ਕਿ ਬਰਨਾਲੇ ਕਤਲ ਹੋ ਗਿਆ, ਲੁਧਿਆਣੇ ਕਤਲ ਹੋ ਗਿਆ, ਤੇ ਹਰ ਰੋਜ਼ ਕਿਤੇ ਨਾ ਕਿਤੇ ਖਬਰ ਆ ਜਾਂਦੀ ਹੈ, ਤਾਂ ਉਹ ਸਾਰੀਆਂ ਗੱਲਾਂ ਤਾਂ ਹੀ ਰੁਕਣਗੀਆਂ ਜੇ ਆਪਾਂ ਸਹੀ ਬੰਦਿਆਂ ਨੂੰ ਫੜ ਕੇ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸਿੱਟਾਂਗੇ।
ਸਰ, ਕੁਛ ਕਦਮ ਤੇ
ਸਰ, ਐਫ I R ਦਰਜ ਹੋ ਗਈ, ਬੰਦੇ ਵੀ ਨਾਮਜ਼ਦ ਹੋ ਗਏ, ਜਿਹੜਾ ਹੁਣ ਸੰਸਕਾਰ ਆ ਉਹ ਕਿੰਨੇ ਟਾਈਮ ਤੱਕ?
ਨਹੀਂ ਨਹੀਂ, ਉਹ ਮੈਨੂੰ ਨਹੀਂ ਪਤਾ ਵੇ, ਉਹ ਤਾਂ ਹਲੇ ਜਦੋਂ ਬੰਦਾ ਫੜਿਆ ਜਾਊਗਾ, ਜੋ ਸਭ ਦੀ ਰਾਏ ਬਣੂਗੀ, ਉਸ ਤੋਂ ਬਾਅਦ ਹੀ ਫੈਸਲਾ ਹੋਊਗਾ ਨਾ।
ਕਾਲਾ ਕਾਲਾ ਜੀ ਆ ਜਾਓ ਮਾੜਾ ਜਿਹਾ ਫਰੰਟ ਚ ਆ ਜਾਓ।
ਸਰ, ਕੁਛ ਕਦਮ ਦੇ ਉੱਤੇ ਪੁਲਿਸ ਸਟੇਸ਼ਨ ਹੈ ਤੇ ਦਿਨ ਦਿਹਾੜੇ ਬੰਦਾ ਗੋਲੀ ਮਾਰ ਕੇ ਚਲਿਆ ਜਾਂਦਾ।
ਕੀ ਹੋ ਗਿਆ?
ਕੁਛ ਕਦਮ ਤੇ ਪੁਲਿਸ ਸਟੇਸ਼ਨ ਹੈ।
ਮੈਂ ਤਾਂ ਯਾਰ ਗੱਲ ਗੱਲ ਤਾਂ ਫੇਲਿਅਰ ਆਫ ਗਵਰਨਮੈਂਟ ਹੈ ਨਾ।
ਜੀ ਜੀ
ਅਲਟੀਮੇਟਲੀ ਇਸ ਗੱਲਾਂ ਕਿਉਂ ਹੁੰਦੀਆਂ ਹੁੰਦੀਆਂ ਜਦੋਂ ਲਾਅਲੈਸਨੈਸ ਹੋ ਜੇ, ਕਿਸੇ ਬੰਦੇ ਨੂੰ ਕੋਈ ਬੰਦਾ ਕੁਝ ਕਹੇ ਨਾ, ਤਾਂ ਹੀ ਤਾਂ ਕਹਿੰਦੇ ਆ ਵੀ ਇੱਕ ਭਰਾ ਤਾਂ ਚਲੇ ਗਿਆ।
ਜੀ ਜੀ ਜੀ
ਘੱਟੋ ਘੱਟ ਇਸ ਤੋਂ ਆਪਾਂ ਇਹ ਸਿੱਖ ਲਈਏ ਕਿ ਜਿਹੜੇ ਬੰਦਿਆਂ ਨੇ ਕਰਿਆ ਜਾਂ ਕਰਾਇਆ ਉਹ ਸਾਰਿਆਂ ਨੂੰ ਨਾਮਜ਼ਦ ਕਰਕੇ ਉਹਨਾਂ ਨੂੰ ਤਾਂ ਤਾਂ ਕਿ ਲੋਕਾਂ ਦੇ ਹੌਸਲੇ ਟੁੱਟਣ।
ਜੀ ਜੀ ਜਿਵੇਂ ਕਾਤਲ ਕਾਤਲ ਨੂੰ ਤਾਂ ਨਾਮਜ਼ਦ ਕੀਤਾ ਗਿਆ ਸਰ।
ਸਿੰਗਲਾ ਜੀ, ਆਖਰੀ ਸਵਾਲ ਆ, ਆਖਰੀ ਸਵਾਲ ਆ ਸਿੰਗਲਾ ਜੀ, ਕਾਂਗਰਸ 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 ਪਾਰਟੀ ਪੁਲਿਸ ਦੀ ਜਾਂਚ ਤੇ ਭਰੋਸਾ ਸੰਤੁਸ਼ਟੀ ਆ ਜੀ ਕਾਂਗਰਸ?
ਜੀ ਦਰਦ ਹੋਵੇ। ਅਸੀਂ ਤਾਂ ਹਾਲੇ ਭਾਈ ਗੱਲ ਕਰ ਰਹੇ, ਮੈਂ ਤਾਂ ਪਹਿਲੇ ਹੀ ਕਹਿ ਰਿਹਾ ਭਾਵੇਂ ਜੇ ਭਰੋਸੇ ਦੀ ਜਾਂ ਸੰਤੁਸ਼ਟੀ ਦੀ ਗੱਲ ਕੀ ਹੈ, ਜਦੋਂ ਉਹ ਤਹਿਕੀਕਾਤ ਕਰਕੇ ਲੋਕਾਂ ਨੂੰ, ਸਹੀ ਲੋਕਾਂ ਨੂੰ ਨਾਮਜ਼ਦ ਕਰਨਗੇ, ਉਦੋਂ ਬਾਅਦ ਹੀ ਤਸੱਲੀ ਹੋਊਗੀ ਸਭ ਦੀ।
ਸਰ, ਰੂਲਿੰਗ ਪਾਰਟੀ ਵਾਲਾ ਹਜੇ ਤੱਕ ਕੋਈ ਵੀ ਅਹ, ਆਪਣੇ ਨੁਮਾਇੰਦਾ ਨਹੀਂ ਬੋਲਿਆ, ਕੀ ਕਹਿਣਾ ਚਾਹੋਗੇ?
ਤਾਂ ਇਸ ਤੋਂ ਪਤਾ ਲੱਗਦਾ ਕਿ ਉਹਨਾਂ ਦੀ ਸੋਚ ਕੀ ਹੈ। ਇਸ ਤੋਂ ਪਤਾ ਲੱਗਦਾ ਕਿ ਉਹਨਾਂ ਨੂੰ ਪੰਜਾਬ 'ਚ ਕੋਈ ਚੰਗੇ ਨੌਜਵਾਨ ਜਿਹੜੇ ਲੋਕਾਂ ਦੀ ਆਵਾਜ਼ ਰੱਖਦੇ ਆ, ਉਹਨਾਂ ਦੀ ਆਵਾਜ਼ ਨੂੰ ਦਬਾਉਣ ਵਾਸਤੇ ਜੇ ਕਤਲ ਹੋ ਜਾਣ ਤਾਂ ਇਸੇ ਕਰਕੇ ਮੌਜੂਦਾ ਪਾਰਟੀ ਦੇ ਲੋਕ ਨਹੀਂ ਬੋਲ ਰਹੇ ਜਾਂ ਮੌਜੂਦਾ ਸਰਕਾਰ ਦੇ ਲੋਕ ਨਹੀਂ ਬੋਲ ਰਹੇ, ਜਾਂ ਕੋਈ ਬੰਦਾ ਇਹ ਆ ਕੇ ਨਹੀਂ ਕਹਿ ਰਿਹਾ ਕਿ ਅਸੀਂ ਇਨਸਾਫ ਦਵਾਵਾਂਗੇ।